ਦੋਸਤੋ, ਘੋੜਾ ਦਿਖਾਉਣ ਲੱਗੇ ਹਾਂ ਅੱਜ ਤੁਹਾਨੂੰ ਸੁਲਤਾਨ। ਸੁਲਤਾਨ ਘੋੜਾ ਜਿਹੜਾ ਉਹ ਘੱਲਾਂ ਵਾਲੇ ਚੇਤਕ ਦਾ ਬੱਚਾ ਹੈ। ਬਹੁਤ ਹੀ ਖੂਬਸੂਰਤ ਹੈ, ਬਹੁਤ ਹੀ ਸ਼ੌਕੀਨ ਹੈ। ਕੰਨਾਂ ਪੱਖੋਂ ਜੇ ਗੱਲ ਕਰੀਏ ਜਾਂ ਬਾਡੀ ਸਟਰਕਚਰ ਪੱਖੋਂ ਇਹਦੀ ਗੱਲ ਕਰੀਏ ਤਾਂ ਲਾਜਵਾਬ ਘੋੜਾ ਦੋਸਤੋ। ਬਿਲਕੁਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵਿਚਾਲੇ ਬਾਈ ਜੀ ਹੁਣਾਂ ਦੇ ਘਰੇ ਇਹ ਜਿਹੜਾ ਘੋੜਾ ਸਟੱਡ ਸਰਵਿਸ ਵਾਸਤੇ ਤਿਆਰ ਹੋਇਆ ਵਿਆ। ਹੋਰ ਵੀ ਜਾਨਵਰ ਬਾਈ ਜੀ ਹੁਣਾਂ ਦੇ ਕੋਲੇ, ਚਾਰ ਪੰਜ ਘੋੜੀਆਂ ਵੀ ਰੱਖੀਆਂ ਹੋਈਆਂ। ਬਿਲਕੁਲ ਸ਼ਹਿਰ ਦੇ ਵਿਚਾਲੇ, ਜਿੱਥੇ ਇੱਕ ਆਮ ਬੰਦੇ ਨੂੰ ਸ਼ਹਿਰ ਦੇ ਵਿੱਚ ਰਹਿਣਾ ਔਖਾ, ਉੱਥੇ ਬਾਈ ਜੀ ਹੁਣਾਂ ਦੇ ਕੋਲੇ ਚਾਰ ਪੰਜ ਜਾਨਵਰ ਜਿਹੜੇ ਘਰੇ ਤਿਆਰ ਕੀਤੇ ਹੋਏ ਆ। ਫੀਸ ਦੀ ਕੋਈ ਫਿਕਰ ਨਹੀਂ ਕਰਨੀ, ਫੀਸ ਜਿਹੜੀ ਇਸ ਘੋੜੇ ਦੀ ਆ ਉਹ ਆਮ ਬੰਦੇ ਦੀ ਪਹੁੰਚ ਦੇ ਵਿੱਚ ਆਉਣ ਵਾਲੀ ਹੈ। ਘੋੜੇ ਦੀ ਸਟੱਡ ਸਰਵਿਸ ਵੀ ਬਾਈ ਹੁਣੀ ਦਿੰਦੇ ਆ ਤੇ ਨਾਲ ਨਾਲ ਬਾਈ ਹੁਣੀ ਵੈਡਿੰਗ ਪਲੈਨਰ ਵੀ ਹੈ। ਜੇ ਕਿਸੇ ਸੱਜਣ ਨੂੰ ਆਪਦੇ ਵਿਆਹ ਦੇ ਵਿੱਚ ਕੋਈ ਘੋੜੇ, ਘੋੜੀਆਂ, ਰਾਥ, ਹਾਥੀ ਜਾਂ ਊਠ ਚਾਹੀਦੇ ਹੋਏ, ਉਹ ਵੀ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ। ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸ਼ੁਕਰੀਆ ਭਾਈ, ਤੁਸੀਂ ਇੱਥੇ ਆਏ ਹੋ।
ਜੀ ਬਾਈ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਤੁਹਾਡਾ ਵੀ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ।
ਬਾਈ ਜੀ, ਆਪਾਂ ਜਿਵੇਂ ਦੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਵੀ ਸ਼ਹਿਰ ਦੇ ਵਿੱਚ ਮੰਨ ਲਓ ਆਪਾਂ ਜੇ ਸੋਚੀਏ ਤਾਂ ਇੱਕ ਆਮ ਬੰਦੇ ਨੂੰ ਵੀ ਰਹਿਣਾ ਥੋੜ੍ਹਾ ਜਿਹਾ ਔਖਾ ਹੁੰਦਾ ਹਨਾ?
ਹਾਂਜੀ।
ਤਾਂ ਕਿਉਂਕਿ ਮਹਿੰਗਾਈ ਦਾ ਸਮਾਂ ਤੇ ਉਸ ਕਰਕੇ ਸ਼ਹਿਰ ਦੇ ਵਿੱਚ ਥੋੜ੍ਹਾ ਜਿਹਾ ਰਹਿਣਾ ਮੁਸ਼ਕਲ ਹੁੰਦਾ। ਪਰ ਤੁਸੀਂ ਸ਼ਹਿਰ ਦੇ ਵਿੱਚ 6-7 ਘੋੜੀਆਂ ਤੇ ਘੋੜਾ ਵੀ ਰੱਖੀ ਬੈਠੇ ਹੋ ਹਨਾ, ਤੇ ਤੁਹਾਨੂੰ ਕੋਈ ਐਂ ਮੁਸ਼ਕਲ ਨਹੀਂ ਲੱਗਦਾ?
ਹਾਂਜੀ।
ਦੱਸੋ ਇਸ ਬਾਰੇ ਵੀ ਕਿਵੇਂ ਤੁਸੀਂ ਇਹਨੇ 6-7 ਜਾਨਵਰ ਲੈ ਕੇ ਫਿਰ ਵੀ ਸਰਵਾਈਵ ਕਰ ਰਹੇ ਹੋ ਵਧੀਆ।
ਜੀ, ਇਹ ਤਾਂ ਸਾਡੇ ਬਜ਼ੁਰਗਾਂ ਤੋਂ ਘੋੜੀਆਂ ਰੱਖਦੇ ਆ ਰਹੇ ਹਾਂ ਅਸੀਂ।
ਅੱਛਾ ਜੀ।
ਇਹਦੀ ਸ਼ੁਰੂਆਤ ਅੱਜ ਤੋਂ 70-80 ਸਾਲ ਪਹਿਲੇ, ਜਦੋਂ ਸਾਡੇ ਦਾਦਾ ਜੀ ਮਦਨ ਲਾਲ ਕਾਲੀਆ ਜੀ, ਉਹ ਘੋੜੀਆਂ ਰੱਖਦੇ ਆ ਰਹੇ ਹੈ।
ਠੀਕ ਹੈ। ਠੀਕ ਹੈ ਜੀ।
ਉਦੋਂ ਸਾਡੇ ਕੋਲ ਇੱਕ ਪਹਿਲੇ ਘੋੜਾ ਜਿਹੜਾ ਹੁੰਦਾ ਸੀ, ਮਾਰਵਾੜੀ ਘੋੜਾ ਹੁੰਦਾ ਸੀ।
ਅੱਛਾ। ਅੱਛਾ, ਤੁਸੀਂ ਮੰਨ ਲਓ ਵੀ 60-70 ਸਾਲ ਹੋ ਗਏ ਘੋੜੀਆਂ ਰੱਖਦਿਆਂ ਨੂੰ।
ਉੱਥੋਂ ਅਸੀਂ ਸ਼ੁਰੂ ਕੀਤਾ। ਹਾਂਜੀ, ਉਦੋਂ ਟਾਂਗਿਆਂ ਦਾ ਜ਼ਮਾਨਾ ਸੀਗਾ।
ਅੱਛਾ।
ਉਦੋਂ ਤੋਂ ਘੋੜੀਆਂ ਰੱਖਦੇ ਆ ਰਹੇ ਆ। ਇਹ ਮੇਰਾ ਬਾਈ ਹੈਗਾ ਨਾਲ, ਇਹ ਘੋੜੀਆਂ ਇਹ ਸੰਭਾਲਦਾ ਸ਼ੁਰੂ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ।
ਮੇਰੇ ਦਾਦਾ ਜੀ ਦੇ ਟਾਈਮ ਤੋਂ ਇਹ ਸਾਡੇ ਨਾਲ ਹੈ, ਇਹਨਾਂ ਦੇ ਫਾਦਰ ਸਾਹਿਬ ਵੀ ਸਾਡੇ ਨਾਲ ਹੀ ਸੀਗੇ।
ਠੀਕ ਹੈ ਜੀ। ਅੱਛਾ ਅੱਛਾ ਅੱਛਾ, ਯਾਨੀ ਪੀੜ੍ਹੀ ਦਰ ਪੀੜ੍ਹੀ ਤੁਹਾਡਾ ਜਿਹੜਾ ਉਹ ਚੱਲੀ ਜਾਂਦਾ ਕੰਮ।
ਇਹ ਉਦੋਂ ਤੋਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਫਿਰ ਤਾਂ ਤੁਹਾਨੂੰ ਬਹੁਤ ਟਾਈਮ ਹੋ ਗਿਆ, ਲੰਮਾ ਸਮਾਂ ਮਤਲਬ ਕਿ ਫਿਰ ਤੁਸੀਂ 60-70 ਸਾਲ ਜਿਹੜੇ ਬਹੁਤ ਸਮਾਂ, ਲੰਬਾ ਸਮਾਂ ਹੈ।
ਹਾਂਜੀ ਹਾਂਜੀ। ਦਾਦਾ ਜੀ ਤੋਂ ਬਾਅਦ ਮੇਰੇ ਫਾਦਰ ਸਾਹਿਬ ਕੰਮ ਕਰਦੇ ਰਹੇ, ਫਿਰ ਉਸ ਤੋਂ ਬਾਅਦ ਹੁਣ ਮੈਨੂੰ ਮੌਕਾ ਮਿਲਿਆ ਇਹ ਸੇਵਾ ਨਿਭਾਉਣ ਦਾ, ਤੇ ਜਿੰਨੀ ਦੇਰ ਤੱਕ ਹੈਗੇ ਆ ਉਨੀ ਕੁ ਸੇਵਾ ਨਿਭਾ ਰਹੇ ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਅਗਲੀ ਜਨਰੇਸ਼ਨ ਦੇਖਦੇ ਹਾਂ, ਫਿਰ ਉਹ ਕੰਮ ਸੰਭਾਲੇਗੀ ਜੀ।
ਠੀਕ ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਨਹੀਂ, ਵੈਸੇ ਤਾਂ ਇਹ ਸ਼ੌਂਕ ਮਤਲਬ ਕਿ ਬਹੁਤ ਵਧੀਆ ਹੈ।
ਹਾਂਜੀ।
ਸ਼ੌਂਕ ਵੀ ਹੈਗਾ ਜੀ, ਆਪਾਂ ਕਹਿ ਦਈਏ ਇੱਕ ਆਮਦਨ ਦਾ ਵੀ ਕਿੱਤਾ ਵੀ ਹੈਗਾ ਇੱਕ ਵਧੀਆ ਆਪਣੇ ਵਾਸਤੇ।
ਹਾਂਜੀ ਹਾਂਜੀ।
ਤੇ ਹੁਣ ਕਾਫੀ ਜਿਹੜੀ ਪੀੜ੍ਹੀ ਹੈਗੀ ਇਸ ਪਾਸੇ ਵੱਲ ਆ ਰਹੀ ਹੈ।
ਹਾਂਜੀ।
ਅੱਛਾ, ਫਿਰ ਤੁਸੀਂ ਮਤਲਬ ਕਿ ਤੁਹਾਡੇ ਦਾਦੇ ਪੜਦਾਦਿਆਂ ਤੋਂ ਹੀ ਲੈ ਕੇ ਇਹ ਤੁਹਾਨੂੰ ਸ਼ੌਂਕ ਆ, ਉਦੋਂ ਦਾ ਹੀ ਰੱਖ ਰਹੇ ਹੋ?
ਹਾਂਜੀ, ਉਦੋਂ ਤੋਂ ਹੀ ਸ਼ੁਰੂ ਤੋਂ ਹੀ ਰੱਖਦੇ ਆ ਰਹੇ ਹਾਂ। ਇਸ ਦੇ ਨਾਲ ਨਾਲ ਸਾਡਾ ਜਿਵੇਂ ਲੋਕਲ ਲੈਵਲ 'ਤੇ ਸਾਡੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ, ਕਾਲੀਆ ਘੋੜੀ ਵਾਲੇ ਨਾਮ ਤੋਂ ਸਾਡਾ ਫੇਮਸ ਹੈ।
ਠੀਕ ਹੈ ਜੀ। ਠੀਕ ਹੈ ਜੀ।
ਘੋੜੀਆਂ ਸ਼ੁਰੂ ਤੋਂ ਰੱਖਦੇ ਆ ਰਹੇ ਹਾਂ, ਤੇ ਉਸ ਕਰਕੇ ਸਾਡਾ ਬਰਾਤਾਂ ਵਗੈਰਾ ਦਾ ਵੀ ਕੰਮ ਹੈਗਾ। ਜਿਵੇਂ ਲੋਕਾਂ ਦੇ ਵਿਆਹ ਸ਼ਾਦੀਆਂ 'ਤੇ ਅਸੀਂ ਘੋੜੀਆਂ ਵੀ ਪ੍ਰੋਵਾਈਡ ਕਰੀਦੀਆਂ। ਅੱਛਾ, ਤੁਸੀਂ ਨਾਲ ਬਰਾਤਾਂ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਉਹ ਵੀ ਨਾਲ ਕਰੀਦੀ ਹੈ। ਤੇ ਨਾਲ ਬਰੀਡਿੰਗ ਦਾ ਇਹ ਹੋ ਜਾਂਦਾ ਕਿ ਜਿਵੇਂ ਘੋੜੀ ਵਗੈਰਾ ਬੱਚੇ ਦਿੰਦੀ ਹੈ, ਉਹਨੂੰ ਸੇਲ ਪਰਚੇਸ ਕਰਕੇ ਥੋੜ੍ਹਾ ਗੁਜ਼ਾਰਾ ਵਧੀਆ ਹੋ ਜਾਂਦਾ।
ਹਾਂਜੀ। ਠੀਕ ਹੈ।
ਹੁਣ ਆਪਾਂ ਜੇ ਦੂਜੇ ਪਾਸੇ ਘੋੜੇ ਵਾਲੇ ਪਾਸੇ ਆਈਏ ਵੀ ਤੁਸੀਂ ਫਿਰ ਬਰਾਤਾਂ ਦਾ ਵੀ ਕੰਮ ਕਰਦੇ ਹੋ, ਫਿਰ ਘੋੜਾ ਰੱਖਣ ਦਾ ਤੁਹਾਨੂੰ ਇਹ ਸ਼ੌਂਕ ਕਿਵੇਂ ਪੈਦਾ ਹੋ ਗਿਆ ਵੀ ਆਪਾਂ ਜਿਹੜਾ ਸਟਾਲੀਅਨ ਤਿਆਰ ਕਰ ਲਿਆ ਤੁਸੀਂ, ਹਨਾ, ਵੀ ਇਹਦਾ ਸ਼ੌਂਕ ਤੁਹਾਨੂੰ ਕਿੱਦਾਂ ਹੋ ਗਿਆ?
ਇਹ ਇਸ ਦਾ ਜਿਹੜਾ ਫਾਦਰ ਹੈ ਘੋੜਾ ਦਾ ਜਿਹੜਾ ਹੈਗਾ ਕੱਲਾ ਵਾਲੇ ਚੇਤਕ, ਤੁਸੀਂ ਨਾਮ ਸੁਣਿਆ ਹੋਏਗਾ ਘੋੜੇ ਦਾ।
ਹਾਂਜੀ ਹਾਂਜੀ, ਕੱਲਾਂ ਵਾਲਾ ਚੇਤਕ ਬਹੁਤ ਬਹੁਤ ਚੰਗਾ ਘੋੜਾ ਮਤਲਬ।
ਬਹੁਤ ਵਧੀਆ ਘੋੜਾ ਸੀਗਾ। ਅਸੀਂ ਜਿੰਨੀਆਂ ਘੋੜੀਆਂ ਮੇਟ ਕਰਾਈ ਦੀ, ਪਹਿਲੇ ਤਾਂ ਮਿੰਟੂ ਰੋਡੇ ਵਾਲੇ ਕੋਲ ਮੇਟ ਕਰਾਈ ਦੀਆਂ ਸੀਗੀਆਂ। ਉਸ ਤੋਂ ਬਾਅਦ ਉਹਨਾਂ ਨੇ ਘੋੜਾ ਸੇਲ ਕਰਤਾ, ਕੁਛ ਉਹਨਾਂ ਦੀ ਫੀਸ ਵਗੈਰਾ ਵੀ ਜ਼ਿਆਦਾ ਸੀਗੀਆਂ।
ਹਾਂਜੀ ਹਾਂਜੀ ਹਾਂਜੀ। ਜੀ।
ਤੇ ਉਸ ਤੋਂ ਬਾਅਦ ਫਿਰ ਚੇਤਕ ਜਿਹਦਾ ਘੋੜਾ ਸੀਗਾ, ਇਹਨਾਂ ਕੋਲ ਫਿਰ ਮੇਟ ਕਰਵਾਈ।
ਠੀਕ ਹੈ।
ਮੇਰੀ ਆਪਣੀ ਘੋੜੀ ਸੀ ਘਰ ਦੀ, ਤੇ ਇਹਦਾ ਬੱਚਾ ਮੈਨੂੰ ਬਹੁਤ ਹੀ ਸੋਹਣਾ ਲੱਗਾ।
ਅੱਛਾ ਜੀ। ਠੀਕ ਹੈ।
ਫਿਰ ਮੈਂ ਕਿਹਾ ਚਲੋ ਇਹਨੂੰ ਆਪਾਂ ਇਸ ਕੰਮ 'ਚ ਨਹੀਂ ਰੱਖਣਾ ਹੈਗਾ, ਇਹਨੂੰ ਮਤਲਬ ਕਿ ਇੱਕ ਤਸਵੀਰ ਬਣਾ ਕੇ ਰੱਖਣੀ ਹੈਗੀ ਹੈ।
ਠੀਕ ਹੈ, ਠੀਕ ਹੈ ਜੀ।
ਫਿਰ ਸਾਡਾ ਇਹਦੇ ਨਾਲ ਮੋਹ ਪਿਆਰ ਪੈ ਗਿਆ। ਫਿਰ ਹੌਲੀ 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 ਦੇਖਦੇ ਦੇਖਦੇ ਅਸੀਂ ਇਹ ਪਤਾ ਨਹੀਂ ਕਦੋਂ ਵੱਡਾ ਹੋ ਗਿਆ, ਸਾਨੂੰ ਆਪ ਨਹੀਂ ਪਤਾ ਚੱਲਿਆ।
ਹਾਂਜੀ। ਵੱਡਾ। ਠੀਕ ਹੈ। ਨਹੀਂ, ਘੋੜਾ ਤੁਹਾਡਾ ਬਹੁਤ ਸੋਹਣਾ ਹੈ ਤੇ ਬਾਕੀ ਮਤਲਬ ਕਿ ਤੁਹਾਡੀ ਆਹ ਗੱਲ ਸੁਣ ਕੇ ਮੈਨੂੰ ਹੋਰ ਵੀ ਚੰਗਾ ਲੱਗਿਆ ਵੀ ਤੁਸੀਂ ਬਰੀਡਿੰਗ ਤੇ ਕੰਮ ਕਰਦੇ ਤੇ ਪਰ ਚੰਗੇ ਘੋੜਿਆਂ ਦੇ ਬੱਚੇ ਵੀ ਤੁਸੀਂ, ਜਿਵੇਂ ਤੁਸੀਂ ਕਹਿੰਦੇ ਬਾਈ ਮਿੰਟੂ ਦੇ ਘੋੜੇ ਤੋਂ ਹੀ ਮੇਟ ਕਰਵਾਉਂਦੇ ਰਹੇ ਜਾਂ ਕੱਲਾਂ ਵਾਲੇ ਚੇਤਕ ਤੋਂ, ਹਨਾ, ਚੰਗੇ ਘੋੜੇ ਆ, ਨਾਮੀ ਘੋੜੇ ਜਿਨ੍ਹਾਂ ਤੋਂ ਤੁਸੀਂ ਮਤਲਬ ਕਿ ਜਿਹੜੇ ਬੱਚੇ ਲਈ ਬੈਠੇ ਹੋ।
ਦੇਖਦੇ ਦੇਖਦੇ ਹੱਸਦੇ ਖੇਡਦੇ। ਹਾਂਜੀ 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 ਹਾਂਜੀ
ਬਾਕੀ ਕੱਲਾਂ ਵਾਲਾ ਘੋੜਾ ਬਹੁਤ ਚੰਗਾ ਹੈ ਜਿਹਦਾ ਇਹ ਬੱਚਾ ਹੈ।
ਹਾਂਜੀ ਹਾਂਜੀ।
ਤੇ ਇਹ ਬਿਲਕੁਲ ਸਪੌਟਲੈਸ ਹੈ ਬੱਚਾ?
ਬਿਲਕੁਲ ਸਪੋਰਟਲੈਸ ਹੈ ਜੀ।
ਠੀਕ ਹੈ ਜੀ। ਉਮਰ ਪੱਖੋਂ ਇਹ ਕਿੰਨੀ ਹੋ ਗਿਆ ਹੁਣ ਇਸ ਟਾਈਮ ਤੇ?
ਉਮਰ ਜੀ 3.5 ਸਾਲ ਹੋ ਗਈ ਇਹਦੀ ਉਮਰ।
3.5 ਸਾਲ ਹੋ ਗਏ।
ਹਾਂਜੀ। ਤੇ ਬਾਕੀ ਇਸ ਦੇ ਰਿਜ਼ਲਟ ਜਿਹੜੇ ਹੈਗੇ ਆ ਸਾਡੇ ਲੋਕਲ ਸ਼ਹਿਰ ਦੇ ਵਿੱਚ ਕਾਫੀ ਜਿਹੜੇ ਮਤਲਬ ਕਿ ਆਏ ਹੈਗੇ ਆ, ਉਹਨਾਂ ਨੂੰ ਦੇਖ ਕੇ ਸਾਨੂੰ ਆਪ ਮੋਟੀਵੇਸ਼ਨ ਹੋਈ।
ਠੀਕ ਹੈ। ਆ ਗਏ ਜਾਂ ਇੱਕ ਤਾਂ ਆਪਣੇ ਕੋਲੇ ਆ ਆਪਾਂ ਵਛੇਰਾ ਵਿਖਾ ਹੀ ਦੇਣਾ ਦਰਸ਼ਕਾਂ ਨੂੰ ਨਾਲ ਜਿਹੜਾ ਆਪਣੇ ਕੋਲੇ।
ਹਾਂਜੀ, ਆਹ ਜਿਹੜਾ ਘੋੜਾ ਇਹਦੇ ਵਛੇਰਾ ਆਪਣੇ ਕੋਲ ਹੀ ਹੈਗਾ ਹੈ।
ਹਾਂਜੀ, ਇਹ ਵੀ ਇਹਦਾ ਹੀ ਵਛੇਰਾ।
ਹਾਂਜੀ, ਇਹ ਵੀ ਇੱਕ ਕਿਸਾਨ ਚੰਗਾ ਤਿਆਰ ਹੋਏਗਾ ਆਉਣ ਵਾਲੇ ਟਾਈਮ 'ਚ।
ਹਾਂਜੀ, ਨਹੀਂ ਬੱਚਾ ਬਹੁਤ ਵਧੀਆ, ਮਤਲਬ ਕਿ ਕੱਦ ਕਾਠ ਵੀ ਚੰਗਾ ਕਰੂਗਾ ਤੇ ਚੰਗਾ ਬੱਚਾ ਮਜ਼ਬੂਤ ਵਗੈਰਾ ਵੀ।
ਹਾਂਜੀ ਹਾਂਜੀ ਹਾਂਜੀ। ਹੁਣ ਇਹਦੀ ਉਮਰ ਸਿਰਫ 15-16 ਮਹੀਨੇ ਹੈ। ਜਦੋਂ ਹਾਂਜੀ ਹਾਂਜੀ, ਜਦੋਂ 2.5-3 ਸਾਲ ਦਾ ਹੋ ਜਾਏਗਾ ਉਦੋਂ ਅਸੀਂ ਇਹਦੀ ਬਰੀਡਿੰਗ ਸ਼ੁਰੂ ਕਰਾਂਗੇ।
ਇਹ ਜਿਹੜਾ ਬੱਚਾ ਆਪਾਂ ਦਿਖਾਇਆ ਹੈ। ਠੀਕ ਹੈ ਜੀ। ਅੱਛਾ, ਇਹ ਵੀ ਤੁਸੀਂ ਇਸੇ ਪਰਪਸ ਵਾਸਤੇ ਰੱਖੋਗੇ ਇਹਨੂੰ ਨਾਲ?
ਇਹ ਹਾਂਜੀ, ਅਸੀਂ ਪਰਪਸ ਵਾਸਤੇ। ਇਹਨਾਂ ਦਾ ਕੋਈ ਉਸ ਤਰ੍ਹਾਂ ਦਾ ਨਹੀਂ ਹੈਗਾ ਕਿ ਬਰਾਤ ਵਗੈਰਾ ਦਾ ਕੰਮ ਜਾਂ ਕੁਛ, ਇਹਨਾਂ ਦਾ ਕੁਛ ਨਹੀਂ ਹੈ।
ਠੀਕ ਹੈ। ਠੀਕ ਹੈ। ਤੇ ਇਹਦੀ ਜਿਹੜਾ ਆਪਣਾ ਘੋੜਾ, ਆਪਾਂ ਨਾਮ ਕੀ ਦੱਸਿਆ? ਸੁਲਤਾਨ ਇਹਦਾ?
ਸੁਲਤਾਨ ਚੇਤਕ ਦਾ ਬੱਚਾ ਹੈ।
ਚੇਤਕ ਦਾ ਬੱਚਾ ਹੈ। ਤੇ ਸੁਲਤਾਨ ਦੀ ਹਾਈਟ ਕਿੰਨੀ ਕੁ ਹੈ ਜੀ ਇਸ ਟਾਈਮ?
ਹਾਈਟ ਇਹਦੀ 63 ਪਲੱਸ ਹੈ ਹਾਈਟ, ਜਿਹੜੀ ਅਸੀਂ ਆਪ ਮਾਪੀ ਹੋਈ ਹੈ।
ਠੀਕ ਹੈ ਜੀ। ਓਕੇ।
ਤੇ ਬਾਕੀ ਹੌਲੀ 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 ਦਿਨ ਪ੍ਰਤੀ ਦਿਨ ਇਹ ਗਰੋਥ ਹੀ ਕਰ ਰਿਹਾ।
ਨਹੀਂ, ਹਾਈਟ ਠੀਕ ਹੈ, ਵਧੀਆ ਹਾਈਟ ਹੈ। ਬਾਕੀ ਸੋਹਣਾ ਘੋੜਾ, ਬਾਕੀ ਹਰ ਪੱਖ ਤੋਂ ਮਤਲਬ ਕਿ ਮਜ਼ਬੂਤ ਬਹੁਤ ਹੈ ਤੇ ਸੋਹਣਾ ਘੋੜਾ ਤੇ ਬੱਚੇ ਵਧੀਆ ਚੰਗੇ, ਜਿਵੇਂ ਤੁਸੀਂ ਕਹਿ ਰਹੇ ਹੋ ਪ੍ਰੋਡਿਊਸ ਕਰ ਰਿਹਾ ਹਨਾ ਬੱਚੇ।
ਹਾਂਜੀ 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 ਹਾਂਜੀ।
ਤੁਹਾਡਾ ਜਿਹੜਾ ਤੁਸੀਂ ਆਹ ਵਛੇਰਾ ਦਿਖਾਇਆ ਇਹ ਵੀ ਵਧੀਆ, ਬਾਕੀ ਦੂਸਰੇ ਬੱਚੇ ਜਿਹੜੇ ਤੁਸੀਂ ਕਹਿ ਰਹੇ ਹੋ ਚੰਗੇ।
ਬਾਕੀ ਇਹਦਾ ਇੱਕ ਬੱਚਾ ਸੀਗਾ, ਜੇ ਮੇਰੇ ਕੋਲ ਇੱਕ ਘੋੜੀ ਬੰਦਾ ਮੇਟ ਕਰਾਉਣ ਨੂੰ ਆਇਆ ਸੀਗਾ, ਉਹ ਬੰਦਿਆਂ ਕੋਲ ਵਿਚਾਰਿਆਂ ਕੋਲ ਕੁਛ ਵੀ ਨਹੀਂ ਹੈਗਾ ਸੀਗਾ, ਜਿਵੇਂ ਕਹਿਣ ਦਾ ਮਤਲਬ।
ਠੀਕ ਹੈ ਜੀ। ਹਾਂਜੀ।
ਮੈਂ ਚਾਹਾਂਗਾ ਤੁਸੀਂ ਕਦੇ ਤੁਸੀਂ ਆਪ ਹੀ ਖੁਦ ਵੀ ਜਾ ਕੇ ਦੇਖਣਾ ਕਿ ਉਸ ਬੰਦਿਆਂ ਕੋਲ ਛੱਤ ਵੀ ਨਹੀਂ ਹੈਗੀ।
ਠੀਕ। ਅੱਛਾ।
ਉਹਨਾਂ ਦੀ ਘੋੜੀ ਵਿਚਾਰਿਆਂ ਦੀ ਉਵੇਂ ਹੀ ਜਿਵੇਂ ਆਮ ਇੱਕ ਤੰਬੂ ਤੇ ਹੀ ਬੰਨੀ ਹੋਈ ਹੈ।
ਹਾਂਜੀ ਹਾਂਜੀ, ਨਾਰਮਲ। ਠੀਕ ਹੈ ਜੀ।
ਉਸ ਘੋੜੀ ਅੱਜ ਤੋਂ ਸਾਲ ਕੁ ਪਹਿਲੇ ਉਹਨਾਂ ਨੇ ਮੇਰੇ ਤੋਂ ਮੇਟ ਕਰਵਾਈ ਸੀਗੀ, ਉਦੋਂ ਮੈਂ ਨਵਾਂ ਨਵਾਂ ਹੁਣ ਬਰੀਡਿੰਗ ਦਾ ਕੰਮ ਸ਼ੁਰੂ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਘੋੜੀ ਦਾ ਨੁਕਰਾ ਵਛੇਰਾ ਆਇਆ, ਬਹੁਤ ਹੀ ਸੋਹਣਾ ਵਛੇਰਾ ਆਇਆ।
ਠੀਕ ਹੈ।
ਤੇ ਅੱਜ ਘੋੜੀ ਦੀ ਉਨੀ ਕੀਮਤ ਨਹੀਂ ਜਿੰਨੀ ਉਹਦੇ ਬੱਚੇ ਦੀ ਕੀਮਤ ਹੋ ਗਈ ਹੈ।
ਬੱਚੇ ਦੀ ਹੈ। ਵੈਸੇ ਇਹ ਜਿਹੜਾ ਚੇਤਕ ਦਾ ਬਲੱਡ ਹੈਗਾ, ਇਹਨਾਂ ਦੇ ਵਿੱਚ ਇਹ ਖੂਬੀ ਹੈਗੀ ਵੀ ਜਿਵੇਂ ਚੰਬੀਆਂ ਘੋੜੀਆਂ ਤੇ ਬੱਚੇ ਜਿਹੜੇ ਬਿਲਕੁਲ ਸਪੌਟਲੈਸ ਦਿੰਦੇ ਆ, ਕਿਉਂਕਿ ਮੇਰੇ ਆਪਦੇ ਘਰੇ ਮੇਰੇ ਕੋਲ ਵੀ ਇੱਕ ਚੰਬੀ ਘੋੜੀ ਹੈ ਤੇ ਉਹ ਤੇ ਆਹ ਤੀਜੀ ਵਾਰ ਹੁਣ ਉਹ ਸੂਈ ਹੈ ਤੇ ਬੱਚੇ ਬਿਲਕੁਲ ਸਪੌਟਲੈਸ ਦਿੰਦੀ ਹੈ।
ਹਾਂਜੀ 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 ਹਾਂਜੀ।
ਇਹਨਾਂ ਦੇ ਵਿੱਚ ਇਹ ਖੂਬੀ ਹੈ ਕਿਉਂਕਿ ਬੱਚੇ ਜਿਹੜੇ ਬਿਲਕੁਲ ਸਪੌਟਲੈਸ ਦਿੰਦੇ ਆ।
ਤੇ ਫਿਰ ਇਹਦੀ ਹੁਣ ਆਪਾਂ ਮੰਨ ਲਓ ਵੀ ਜਿਹੜੀ ਸਟੱਡ ਸਰਵਿਸ ਓਪਨ ਕਰਤੀ ਹੈ, ਦਰਸ਼ਕਾਂ ਨੂੰ ਸੁਨੇਹਾ ਦੇ ਦਈਏ ਵੀ ਆਪਾਂ ਭਾਈ ਤੁਸੀਂ ਵੀ ਬੇਫਿਕਰ ਹੋ ਕੇ ਆ ਸਕਦੇ ਆ ਬਾਈ ਹੁਣਾਂ ਕੋਲ ਫਿਰੋਜ਼ਪੁਰ ਸ਼ਹਿਰ ਦੇ ਵਿੱਚ।
ਹਾਂਜੀ। ਹਾਂਜੀ, ਜ਼ਰੂਰ ਜੀ। ਹਾਂਜੀ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜੀ।
ਤੇ ਫਿਰ ਇਹਦੀ ਆਪਾਂ ਫੀਸ ਵਗੈਰਾ ਕਿੰਨੀ ਕੁ ਰੱਖਣੀ ਹੈ ਬਾਈ ਜੀ?
ਫੀਸ ਜੀ ਨਾਰਮਲ ਸਾਰਿਆਂ ਨੂੰ ਇੱਥੇ ਜਿਹੜੀ ਹੈਗੀ ਆਪਣੀ 5100 ਰੁਪਏ ਫੀਸ ਹੈ।
ਠੀਕ ਹੈ ਜੀ।
5100 ਰੁਪਏ ਸਿਰਫ ਰੱਖੀ ਹੈ ਕਿ ਆਮ, ਕਿਉਂਕਿ ਅਸੀਂ ਵੀ ਬਾਕੀ ਜਿਹੜੇ ਸਟੱਡ ਸਰਵਿਸ ਵਾਲੇ ਕਰਦੇ ਆ ਕਿ ਦੇਖੋ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ ਕਿ ਆਮ ਬੰਦਾ ਉਸ ਤੋਂ ਬਹੁਤ ਪ੍ਰਭਾਵਿਤ ਹੈ ਕਿ ਨਹੀਂ ਕੋਈ ਕਰ ਸਕਦਾ, ਕਿਸੇ ਕੋਲ ਪੈਸੇ ਲੈ ਕੇ ਵਿਚਾਰਾ ਕਰਦਾ ਹੈ, ਕੁਝ ਕਰਦਾ।
ਹਾਂਜੀ, ਕਰ ਨਹੀਂ ਸਕਦਾ। ਨਹੀਂ ਫਿਰ ਤੁਸੀਂ ਇੰਨੀ ਥੋੜੀ ਫੀਸ, ਮਤਲਬ ਕਿ ਹੁਣ ਆਮ ਤਾਂ ਬਹੁਤ ਫੀਸ ਲਈ ਜਾਂਦੇ ਆ ਘੋੜਿਆਂ ਵਾਲੇ, ਫਿਰ ਤੁਸੀਂ ਥੋੜ੍ਹੀ ਥੋੜ੍ਹੀ।
ਦੇਖੋ, ਸਾਨੂੰ ਕੋਈ ਲਾਲਚ ਨਹੀਂ ਹੈਗਾ, ਅਸੀਂ ਇਹ ਨਹੀਂ ਚਾਹੁੰਦੇ ਕਿ ਸਾਡੇ ਕੋਲ ਕਿ ਇੰਨੀ ਫੀਸ ਹੋਣੀ ਚਾਹੀਦੀ ਹੈ, 11,000 ਹੋਣੀ ਚਾਹੀਦੀ, 31,000 ਹੋਣੀ ਚਾਹੀਦੀ ਹੈ, 51,000 ਵੀ ਹੈਗੀ। ਕਈਆਂ ਕਈਆਂ ਦੀ ਫੀਸ ਪਈ ਆ, ਅਸੀਂ ਉਹਨਾਂ ਨੂੰ ਗਲਤ ਨਹੀਂ ਕਹਿੰਦੇ, ਉਹਨਾਂ ਦੇ ਆਪਣੇ ਦੇਖੋ ਹੈਗੇ ਆ, ਆਪਣਾ ਆਪਣਾ ਬਿਜ਼ਨਸ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ। ਜੀ ਜੀ ਜੀ। ਨਹੀਂ ਨਹੀਂ, ਚਲੋ ਉਹ ਤਾਂ ਹਰ ਇੱਕ ਬੰਦੇ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਹੈ ਨਾ। ਹਾਂਜੀ ਹਾਂਜੀ।
ਤੇ ਅਸੀਂ ਤਾਂ ਸਿਰਫ ਇਹ ਤਾਂ ਰੱਖਿਆ ਕਿ ਕਰਨ ਨੂੰ ਅਸੀਂ ਫ੍ਰੀ ਵੀ ਦੇ ਦਿੰਦੇ, ਪਰ ਸਾਨੂੰ ਇਹ ਹੈ ਕਿ ਜੇ ਅਸੀਂ ਜਾਨਵਰ ਦਾ ਕਹਿੰਦੇ ਘੋੜਾ ਘਾਸ ਸੇ ਦੋਸਤੀ ਕਰੇਗਾ ਤਾਂ ਖਾਏਗਾ ਕਿਆ, ਇਹਦਾ ਸਿਰਫ ਖਰਚਾ ਪਾਣੀ ਚੱਲਦਾ ਰਹੇ।
ਜੀ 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 ਜੀ।
ਸਾਨੂੰ ਤਾਂ ਬਸ ਇਹ ਹੈ ਕਿ ਆਮ ਬੰਦੇ ਤੱਕ ਇਹਦੀ ਸਰਵਿਸ ਪਹੁੰਚਦੀ ਰਹੇ।
ਨਹੀਂ ਜੀ,
ਤਾਂ ਇਸ ਚੀਜ਼ ਤੇ ਅਸੀਂ ਪ੍ਰਭਾਵਿਤ ਹੋਏ ਹਾਂ ਕਿ ਫੀਸ ਅਸੀਂ ਨੋਰਮਲ ਹੀ ਰੱਖਣੀ ਹੈ, ਕੋਈ ਉਸ ਤਰ੍ਹਾਂ ਦੇ ਨਹੀਂ ਕਿ ਬਹੁਤ ਜ਼ਿਆਦਾ ਫੀਸ ਰੱਖ ਲਈਏ ਕਿ ਆਮ ਬੰਦਾ ਦੇ ਵੀ ਨਾ ਸਕੇ।
ਨਾਰਮਲ। ਠੀਕ ਠੀਕ ਠੀਕ। ਲਓ ਵੀ ਦਰਸ਼ਕੋ, ਬਾਈ ਹੁਣਾਂ ਨੇ ਮਤਲਬ ਕਿ ਬਹੁਤ ਵਧੀਆ ਇੱਕ ਇਹਨਾਂ ਨੇ ਮੈਸੇਜ ਦਿੱਤਾ, ਬਹੁਤ ਵਧੀਆ ਗੱਲ ਕੀਤੀ ਹੈ। ਫੀਸ ਉਹਨਾਂ ਨੇ ਬਿਲਕੁਲ ਨਾਰਮਲ 5100 ਰੁਪਈਆ ਰੱਖੀ ਹੈ। ਇਹਦਾ ਮਤਲਬ ਇਹ ਨਹੀਂ ਵੀ ਫੀਸ ਘੱਟ, ਜੇ ਆਪਾਂ ਸੋਚ ਲਈਏ ਵੀ ਬੰਦਾ ਕਹੇ ਫੀਸ ਘੱਟ ਹੈ ਖਣੀ ਘੋੜਾ ਮਾੜਾ ਹੋਊਗਾ। ਘੋੜਾ ਤੁਸੀਂ ਦੇਖ ਹੀ ਰਹੇ ਆ, ਬਹੁਤ ਚੰਗਾ ਸੋਹਣਾ ਘੋੜਾ ਹੈ, ਕੱਦ ਕਾਠ ਵਧੀਆ ਠੀਕ ਠਾਕ ਹੈ। ਸਿਰਫ ਫੀਸ ਜਿਹੜੀ ਘੱਟ ਰੱਖਣ ਦਾ ਮਤਲਬ ਬਾਈ ਹੁਣਾਂ ਦਾ ਇੰਨਾ ਕੁ ਹੈ ਵੀ ਜਿਹੜਾ ਆਮ ਬੰਦੇ ਦੀ ਪਹੁੰਚ ਦੇ ਵਿੱਚ ਜਿਹੜਾ ਇਹ ਘੋੜਾ ਜਾ ਸਕੇ। ਆਪਾਂ ਦੇਖਦੇ ਹਾਂ ਆਮ ਤੌਰ ਤੇ ਮਤਲਬ ਕਿ ਕਈ ਬਹੁਤ ਜਿਹੜੇ ਬੰਦੇ ਵਿਚਾਰੇ ਕਮਜ਼ੋਰ ਹੁੰਦੇ ਆ ਆਰਥਿਕ ਤੌਰ ਤੇ, ਤੇ ਮਾੜੇ ਬੰਦੇ ਹੁੰਦੇ ਆ, ਹਨਾ। ਤੇ ਚਲੋ ਮਾੜੇ ਤਾਂ ਆਪਾਂ ਕਾਹਨੂੰ ਕਹਿਣਾ, ਪਰ ਮਤਲਬ ਕਿ ਆਰਥਿਕ ਤੌਰ ਤੇ ਕਮਜ਼ੋਰ ਹੁੰਦੇ ਆ ਉਹ, ਪਰ ਉਹਨਾਂ ਦੀ ਇੱਛਾ ਹੁੰਦੀ ਵੀ ਆਪਾਂ ਕਿਸੇ ਚੰਗੇ ਘੋੜੇ ਤੋਂ ਘੋੜੀ ਜਿਹੜੀ ਆਪਦੀ ਮੇਟ ਕਰਵਾਈਏ, ਕਿਉਂਕਿ ਕਈ ਬੰਦਿਆਂ ਕੋਲੇ ਘੋੜੀਆਂ ਥੋੜੇ ਮੁੱਲ ਦੀਆਂ ਹੁੰਦੀਆਂ, ਹਨਾ ਬਾਈ, ਤਾਂ ਪਰ ਉਹ ਫਿਰ ਇੰਨੀ ਫੀਸ ਨਹੀਂ ਦੇ ਸਕਦੇ।
ਹਾਂਜੀ ਹਾਂਜੀ,
ਤੇ ਫਿਰ ਇਸ ਵਾਸਤੇ ਮੈਂ ਤਾਂ ਤੁਹਾਡਾ ਵੈਸੇ ਧੰਨਵਾਦ ਹੀ ਕਰੂੰਗਾ ਵੀ ਤੁਸੀਂ ਜਿਹੜਾ ਇੱਕ ਮਤਲਬ ਕਿ ਇਹ ਸੇਵਾ ਹੀ ਹੈ ਵੀ ਜੋ ਇੰਨੇ ਥੋੜੀ ਫੀਸ ਦੇ ਵਿੱਚ, ਕਿਉਂਕਿ ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਆ ਸਕਦੀ ਹੈ।
ਨਹੀਂ ਦੇ ਸਕਦੇ, ਬਹੁਤ ਮੁਸ਼ਕਿਲ ਹੈ। ਹਾਂਜੀ, ਬਸ ਬਸ ਜੀ,
ਤੇ ਬਾਕੀ ਮੈਂ ਥੋੜੀ ਜਿਹੀ ਕੋਸ਼ਿਸ਼ ਕਰੂੰਗਾ ਆਪਦੇ ਵੱਲੋਂ ਵੀ ਜੇ ਮੰਨ ਲਓ ਕੋਈ ਬੰਦਾ ਸੋਚੇ ਵੀ ਮੇਰੇ ਕੋਲੇ 5100 ਵੀ ਹੈ ਨਹੀਂ, ਤਾਂ ਬਾਈ ਜੀ ਹੁਣਾਂ ਨੂੰ ਜਿੰਨੇ ਤੁਸੀਂ ਦੇ ਜਾਓਗੇ ਫਿਰ ਵੀ ਉਹ ਵੀ ਕੋਈ ਗੱਲ ਨਹੀਂ ਕਿ ਵੀ ਜੇ ਕੋਈ ਬੰਦਾ ਕਹੇ ਵੀ ਮੈਂ ਇਹ ਵੀ ਨਹੀਂ ਦੇ ਸਕਦਾ, ਤਾਂ ਬਾਈ ਜੀ ਹੁਣੀ ਤੁਹਾਨੂੰ ਮਨਾ ਨਹੀਂ ਕਰਨਗੇ ਫਿਰ ਵੀ।
ਕੋਈ
ਤੇ ਘੋੜਾ ਬਹੁਤ ਸੋਹਣਾ, ਪਰ ਹਾਂ ਬਹੁਤ ਨਾਰਮਲ ਫੀਸ ਹੈ, ਕੋਈ ਜ਼ਿਆਦਾ ਫੀਸ ਨਹੀਂ ਗੀ, ਆਮ ਬੰਦਾ ਇਹ ਮਤਲਬ ਕਿ ਦੇ ਸਕਦਾ ਫੀਸ, ਹੈ ਨਾ ਬਾਈ, ਇੰਨੀ ਕੁ ਤਾਂ
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜਾ ਬੰਦਾ ਰੋਜ਼ ਦਾ 500 1000 ਰਾਸ਼ਨ ਦਾ ਖਰਚਾ ਕਰਦਾ, ਉਸ ਦੇ ਲਈ ਤਾਂ ਇਹ ਨੋਰਮਲ ਚੀਜ਼ ਹੀ ਹੋਏਗੀ।
ਕਰਦਾ ਬਾਈ, ਨਾਰਮਲ ਆ, ਨਾਰਮਲ। ਹਾਂਜੀ, ਇਹ ਗੱਲ ਮੈਨੂੰ ਤੁਹਾਡੀ ਬਹੁਤ ਚੰਗੀ ਲੱਗੀ ਕਿਉਂਕਿ ਜਾਇਜ਼ ਫੀਸ ਹੈ ਤੇ ਇਹਦੇ ਵਿੱਚ ਮਤਲਬ ਕਿ ਹਰ ਇੱਕ ਬੰਦਾ ਜਿਹੜਾ ਘੋੜੀ ਆਪਦੀ ਕਵਰ ਉਹ ਕਰਵਾ ਸਕਦਾ।
ਹਾਂਜੀ,
ਤੇ ਆਪਾਂ ਬਾਈ ਜੀ ਇੱਕ ਵਾਰ ਐਡਰੈਸ ਵੀ ਬਾਈ ਆਪਾਂ ਦੱਸ ਦਈਏ ਆਪਣੇ ਦਰਸ਼ਕਾਂ ਨੂੰ।
ਆਪਣਾ ਜੀ ਫਿਰੋਜ਼ਪੁਰ ਸ਼ਹਿਰ ਹੈ ਜੀ, ਬਾਜ਼ਾਰ ਦੁਰਗਾ ਦਾਸ, ਕਾਲੀਆ ਘੋੜੀ ਵਾਲੇ। ਸਾਡਾ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਕਾਲੀਆ ਵੈਡਿੰਗ ਪਲੈਨਰ ਦੇ ਨਾਮ ਤੇ ਸਾਡਾ ਹੈਗਾ ਕੰਮ, ਆ ਜਾਏਗਾ, ਜਸਟ ਡਾਇਲ ਤੇ ਆ ਜਾਏਗਾ ਕਾਲੀਆ ਵੈਡਿੰਗ ਪਲੈਨਰ।
ਠੀਕ ਹੈ ਜੀ। ਅੱਛਾ, ਗੂਗਲ ਤੇ ਤੁਹਾਡਾ ਆ ਜਾਂਦਾ, ਸਰਚ ਕਰੀਏ। ਠੀਕ ਹੈ ਜੀ, ਠੀਕ ਹੈ ਜੀ।
ਤੇ ਸਾਡੇ ਮਤਲਬ ਕਿ ਬਾਕੀ ਸਰਵਿਸ ਤਾਂ ਲੋਕੀ ਲੈਂਦੇ ਹੀ ਆ ਸਾਰਾ ਨੂੰ, ਸ਼ਹਿਰ 'ਚ ਲੋਕਲ ਕਿਸੇ ਨੂੰ ਵੀ ਸਾਡਾ ਪੁੱਛ ਸਕਦੇ, ਕਿਉਂਕਿ ਕਾਫੀ ਪੁਰਾਣਾ ਬਿਜ਼ਨਸ ਹੈ, ਲੋਕੀ ਜਾਣਦੇ ਸਾਨੂੰ ਇਸ ਨਾਮ ਤੋਂ।
ਜੀ ਜੀ ਜੀ। ਠੀਕ ਹੈ ਜੀ। ਜੀ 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 ਜੀ।
ਤੇ ਬਾਕੀ ਲੋਕਾਂ 'ਚ ਪਿਆਰ ਬਣਿਆ ਹੋਇਆ, ਅਸੀਂ ਕਹਿੰਦੇ ਪਿਆਰ ਇਸੇ ਤਰ੍ਹਾਂ ਬਣਿਆ ਰਹੇ।
ਨਹੀਂ ਨਹੀਂ, ਵਧੀਆ ਗੱਲ ਹੈ ਜੀ। ਪਿਆਰ ਤਾਂ ਤੁਹਾਡਾ ਮਤਲਬ ਕਿ ਆਪਾਂ ਦੇਖ ਹੀ ਰਹੇ ਹਾਂ ਵੀ ਇਹ ਪਿਆਰ ਹੀ ਹੈ ਜਿਹੜਾ ਤੁਸੀਂ ਆਪਾਂ ਇਹ ਨਾਰਮਲ ਫੀਸ ਰੱਖੀ ਹੈ ਤੇ ਨਹੀਂ ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਫੀਸ ਹੈਗੀ ਹੈ ਚੱਲਦੀ ਹੈ।
ਹਾਂਜੀ ਦੇਖੋ ਜੀ, 5-5 ਹਜ਼ਾਰ 'ਚ ਤਾਂ ਅੱਜਕੱਲ੍ਹ ਬੰਦੇ ਵੀ ਨਹੀਂ ਟਿਕਦੇ, ਕੰਮ ਵੀ ਨਹੀਂ ਕਰਦੇ।
ਨਹੀਂ ਟਿਕਦੇ।
ਫਿਰ ਵੀ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਇਹਦੇ ਨਾਲ ਲੋਕਾਂ 'ਚ ਇੱਕ ਰੁਜ਼ਗਾਰ ਬਣਿਆ ਰਹੇਗਾ।
ਹਾਂਜੀ, ਰੁਜ਼ਗਾਰ ਬਣਿਆ ਰਹੇ। ਹਾਂਜੀ
ਆਮ ਬੰਦਾ ਵੀ ਜਿਹਦਾ ਇੱਕ ਚੰਬੀ ਘੋੜੀ ਵਾਲਾ, ਕੋਈ ਨੀਲੀ ਪੀਲੀ ਘੋੜੀ ਵਾਲਾ ਵੀ, ਉਹ ਘੋੜੀ ਮੇਟ ਕਰਾਉਂਦਾ, ਉਹ ਨੁਕਰਾ ਬੱਚਾ ਦੇ ਜੇ ਜਾਂ ਕੁਛ ਦੇ ਜੇ, ਕਿ ਬੱਚਿਆਂ ਦੀ ਕੀਮਤ ਵੀ ਉਹਦੀ ਘੋੜੀ ਨਾਲੋਂ ਵੀ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ ਜੀ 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 ਵੱਧ ਜਾਂਦੀ ਹੈ, ਵੱਧ ਜਾਂਦੀ ਬੱਚੇ ਦੇ ਨਾਲ ਹੀ ਹੈ ਜੀ।
ਅਸੀਂ ਕਹਿੰਦੇ ਹਾਂ ਕਿ ਇਸ ਚੀਜ਼ ਦਾ ਅਗਲੀ ਜਨਰੇਸ਼ਨ ਤੱਕ ਪ੍ਰਭਾਵ ਪਵੇ, ਇਹ ਨਾ ਹੋਵੇ ਕਿ ਅਗਲੀ ਜਨਰੇਸ਼ਨ ਆਵੇ ਤਾਂ ਅਗਲਾ ਕਹੇ ਘੋੜੀ ਬਹੁਤ ਮਹਿੰਗੀ ਹੈ, ਜਾਨਵਰ ਬੱਚੇ ਬਹੁਤ ਮਹਿੰਗੇ, ਬਰੀਡਿੰਗ ਬਹੁਤ ਮਹਿੰਗੀ ਹੈ, ਅਸੀਂ ਕੰਮ ਹੀ ਨਹੀਂ ਕਰਨਾ।
ਪਵੇ।
ਅਸੀਂ ਕਹਿੰਦੇ ਇਸ ਚੀਜ਼ ਵੱਲ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਜ਼ਿਆਦਾ ਵਧੇ ਅੱਗੇ।
ਸਹੀ ਹੈ ਜੀ। ਨਹੀਂ, ਬਹੁਤ ਵਧੀਆ ਤੁਹਾਡੀ।
ਦੇਖੋ, ਅਸੀਂ ਘੋੜੀਆਂ ਦਾ ਕੰਮ ਕਰਦੇ ਹਾਂ, ਸਾਨੂੰ ਪਿਛਲੇ ਕਾਫੀ ਸਮੇਂ ਤੋਂ ਆ ਰਹੇ ਹਾਂ, ਪਰ ਸਾਡੇ ਪਰਿਵਾਰ ਦੇ ਵਿੱਚ 1 ਰੁਪਏ ਦਾ ਵੀ ਐਬ ਨਹੀਂ ਹੈਗਾ ਇਸ ਚੀਜ਼ ਦੇ ਲਈ।
ਹਾਂਜੀ
ਕੋਈ ਸਾਨੂੰ ਨਸ਼ਾ ਪੱਤਾ ਨਹੀਂ ਹੈਗਾ, ਕੁਛ ਨਹੀਂ ਹੈਗਾ।
ਜੀ, ਠੀਕ ਹੈ ਜੀ।
ਅਸੀਂ ਇਸ ਚੀਜ਼ ਦੇ ਨਾਲ ਜੁੜੇ ਹਾਂ। ਅਸੀਂ ਅਗਲੀ ਜਨਰੇਸ਼ਨ ਨੂੰ ਵੀ ਮੈਂ ਆਪਣੇ ਬੇਟੇ ਨੂੰ ਵੀ ਇਸੇ ਕਰਕੇ ਨਾਲ ਜੋੜਦਾ ਪਿਆ ਵਾਂ, ਉਹ ਵੀ ਘੋੜੀਆਂ ਦਾ ਸ਼ੌਂਕ ਰੱਖਦਾ ਕਿ ਇਸ ਚੀਜ਼ ਨਾਲ ਆਪਾਂ ਨਸ਼ੇ ਤੋਂ ਦੂਰ ਰਹਿ ਸਕਦੇ ਹਾਂ।
ਠੀਕ ਹੈ ਜੀ। ਜੀ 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 ਬਹੁਤ ਵਧੀਆ ਗੱਲ ਆ ਬਾਈ ਹੈ, ਅਸਲ ਦੇ ਵਿੱਚ ਅਸਲੀਅਤ ਵੀ ਹੈਗੀ ਹੈ, ਕਿਉਂਕਿ ਇਹ ਵੀ ਇੱਕ ਮਤਲਬ ਕਿ ਬਹੁਤ ਚੰਗਾ ਨਸ਼ਾ ਆਪਾਂ ਕਹਿ ਸਕਦੇ ਹਾਂ ਘੋੜਿਆਂ ਦਾ, ਜਿਹਨੂੰ ਲੱਗ ਗਿਆ ਉਹਨੂੰ ਦੂਜਾ ਨਸ਼ਾ ਬੰਦਾ ਨਹੀਂ ਕਰਦਾ ਗਾ ਹਨਾ, ਕਿਉਂਕਿ ਇਹਦੇ ਵਿੱਚ ਬੰਦੇ ਦਾ ਸ਼ੌਂਕ ਵੀ ਪੂਰਾ ਹੋਈ ਜਾਂਦਾ ਤੇ ਪਿਆਰ ਵੀ ਦਿੰਦੇ ਆ ਇਹ ਜਾਨਵਰ, ਤੇ ਬਾਕੀ ਆਮਦਨ ਦਾ ਸਾਧਨ ਵੀ ਬਣਿਆ ਰਹਿੰਦਾ।
ਬਸ ਬਸ, ਦੂਸਰੀ ਲੋੜ ਹੀ ਨਹੀਂ ਹੈਗੀ। ਹਾਂਜੀ ਹਾਂਜੀ ਹਾਂਜੀ। ਬਸ ਜੀ ਬਸ,
ਸਾਰੇ ਇਹ ਜਿਹੜੇ ਆਪਣੇ ਪੱਖ ਉਹ ਪੂਰੇ ਕਰਦਾ, ਆਪਾਂ ਕਹਿ ਸਕਦੇ ਹਾਂ ਇਹ ਗੱਲ।
ਬਸ ਜੀ ਬਸ।
ਅੱਛਾ, ਇੱਕ ਗੱਲ ਦੱਸੋ ਮੈਨੂੰ, ਮੈਨੂੰ ਵੀ ਕਈ ਸੱਜਣਾਂ ਦੇ ਫੋਨ ਆਉਂਦੇ ਰਹਿੰਦੇ ਆ ਇੱਦਾਂ ਵੀ ਜਿਹੜੇ ਵੀ ਬਰਾਤਾਂ ਦਾ ਕੰਮ ਕਰਦੇ ਆ, ਤਾਂ ਉਹਦੇ ਵਾਸਤੇ ਵੀ ਸਾਨੂੰ ਘੋੜੀ ਚਾਹੀਦੀ ਹੈ।
ਹਾਂਜੀ
ਉਹ ਜ਼ਿਆਦਾਤਰ ਸੁਣਨ ਦੇ ਵਿੱਚ ਐਂ ਆਉਂਦਾ ਵੀ ਉਹ ਕਹਿੰਦੇ ਸਾਨੂੰ ਮਤਲਬ ਕਿ ਘੋੜੀ ਸੂਣ ਵਾਲੀ ਭਾਵੇਂ ਨਾ ਹੋਵੇ। ਵੀ ਜ਼ਿਆਦਾਤਰ ਮੈਨੂੰ ਇਹ ਲੱਗਦਾ ਵੀ ਜਿਹੜੇ ਬਰਾਤ ਦਾ ਕੰਮ ਕਰਦੇ ਉਹ ਬਰੀਡਿੰਗ ਦਾ ਕੰਮ ਨਹੀਂ ਕਰਦੇ ਹੈਗੇ।
ਹਾਂਜੀ।
ਤੁਸੀਂ ਫਿਰ ਕਿਵੇਂ ਨਾਲ ਨਾਲ ਵੀ ਬਰਾਤ ਦਾ ਕੰਮ ਵੀ ਕਰਦੇ ਹੋ, ਨਾਲ ਬਰੀਡਿੰਗ ਦਾ ਵੀ ਕਰਦੇ ਹੋ?
ਦੇਖੋ, ਬਰਾਤ ਦਾ ਕੰਮ ਹੁੰਦਾ ਸਾਡਾ ਵੱਧ ਤੋਂ ਵੱਧ 2 ਘੰਟੇ ਦਾ, 3 ਘੰਟੇ ਦਾ ਕੰਮ ਹੁੰਦਾ ਕਿ ਉਹਦੇ ਲਈ ਸਿਰਫ ਘਰ ਤੋਂ ਲੈ ਕੇ ਜਿਵੇਂ 500 ਮੀਟਰ ਤੱਕ ਜਾਂਦੇ ਆ ਬਰਾਤ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ।
ਕਿ ਜ਼ਰੂਰੀ ਨਹੀਂ ਹੈ ਕਿ ਉਹਦੇ ਨਾਲ ਬਰੀਡਿੰਗ ਵਾਲੀ ਘੋੜੀ ਲੱਗ ਨਹੀਂ ਸਕਦੀ। ਇਹ ਤਾਂ ਚਲੋ ਉਹਨਾਂ ਦੀ ਜਿਹੜੇ ਰੱਖਦੇ ਆ ਉਹਨਾਂ ਦੀ ਆਪਣੀ ਆਪਣੀ ਸੋਚ ਹੈ।
ਆਪੋ ਆਪਣੇ ਸੋ।
ਕਿ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਚਲੋ ਬਰਾਤਾਂ ਦੇ ਵਿੱਚ ਜਾਂਦੀਆਂ ਘੋੜੀਆਂ, ਉਹਦੇ ਨਾਲ ਘੋੜੀ ਆਪਣਾ ਖਰਚਾ ਕੱਢ ਰਹੀ ਹੈ, ਅਤੇ ਜਿਹੜੇ ਬੱਚੇ ਵਗੈਰਾ ਲੈਂਦੇ ਆ ਉਹਦੇ ਨਾਲ ਇੱਕ ਆਮ ਇਨਸਾਨ ਨੂੰ ਵੀ ਪ੍ਰੋਫਿਟ ਵਗੈਰਾ ਹੁੰਦਾ।
ਹਾਂਜੀ ਹਾਂਜੀ।
ਮੰਨ ਲਓ ਇਹਦਾ ਬੱਚਾ ਕੋਈ ਲੱਖ, 1.5 ਲੱਖ, 2 ਲੱਖ ਦਾ ਵਿਕਦਾ ਹੈਗਾ, ਉਹਦੇ ਨਾਲ ਇੱਕ ਬੰਦੇ ਦੀ ਆਰਥਿਕ ਮਦਦ ਹੁੰਦੀ ਹੈਗੀ ਹੈ।
ਹੁੰਦਾ ਹੁੰਦਾ ਹੁੰਦਾ, ਵਿਕਦਾ ਵਿਕਦਾ ਜੀ।
ਉਸ ਆਰਥਿਕ ਮਦਦ ਦੇ ਨਾਲ ਬੰਦਾ ਆਪਣੇ ਆਪ ਨੂੰ ਔਰ ਅਪਗ੍ਰੇਡ ਕਰਦਾ ਹੈਗਾ।
ਹਾਂਜੀ ਹਾਂਜੀ
ਜਿਹੜਾ ਇਹਲਾ ਘੋੜਾ ਹੈਗਾ ਸੁਲਤਾਨ, ਜਿਹੜਾ ਇਹ ਕਲਰ ਚੇਤਕ ਦਾ ਬੱਚਾ ਹੈ, ਨਾਲ ਦੇ ਜਿਹੜੇ ਹੋਰ ਜਾਨਵਰ ਸੀ ਤਕਰੀਬਨ ਤਕਰੀਬਨ ਖਤਮ ਹੋ ਗਏ ਸੀਗੇ, ਕੁਝ ਬਿਮਾਰ ਹੋ ਗਏ, ਕੁਝ ਬੰਨ ਪੈ ਗਿਆ, ਉਸ ਕਰਕੇ ਖਾਲੀ ਇਹ ਘੋੜੀ ਇੱਕ ਇਹ ਬੱਚਾ ਹੀ ਰਹਿ ਗਿਆ ਸਾਡੇ ਕੋਲ।
ਜੀ ਜੀ। ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਇੱਕ ਠੀਕ ਹੈ।
ਅਤੇ ਹੌਲੀ ਹੌਲੀ ਅਸੀਂ ਇਸ 'ਤੇ ਕੰਮ ਕੀਤਾ ਅਤੇ ਐਵੇਂ ਤਿਆਰ ਹੋ ਗਿਆ।
ਵੀ ਨਾਲ ਮਤਲਬ ਕਿ ਤੁਸੀਂ ਬਰੀਡਿੰਗ 'ਤੇ ਕੰਮ ਕਰਦੇ ਹੋ, ਫਿਰ ਆਪਦੇ ਵੀ ਬੱਚੇ ਤੁਸੀਂ ਨਾਲ ਤਿਆਰ ਕਰਦੇ ਰਹਿੰਦੇ, ਫਿਰ ਤੁਸੀਂ ਯਾਨੀ ਇੱਕ ਹਿਸਾਬ ਨਾਲ ਦੋ ਫਾਇਦੇ ਲੈਂਦੇ ਹੋ, ਬਰੀਡਿੰਗ ਵੀ ਕਰਦੇ ਰਹਿੰਦੇ ਹੋ ਤੇ ਜਿਹੜਾ ਉਧਰ ਬਰਾਤਾਂ ਵਾਲਾ ਕੰਮ ਹੈਗਾ ਉਹ।
ਹਾਂਜੀ ਹਾਂਜੀ, ਬੱਚੇ ਤਿਆਰ ਕਰਕੇ। ਹਾਂਜੀ, ਬਰਾਤਾਂ ਦਾ ਵੀ ਕੰਮ ਨਾਲ ਕੀਤਾ ਫਿਰ।
ਠੀਕ ਹੈ ਜੀ। ਤੇ ਬਰਾਤ ਦਾ ਜਿਹੜਾ ਇਹ ਹੁੰਦਾ, ਤੁਸੀਂ ਇਹ ਵੀ ਆਪਾਂ ਜਾਣਕਾਰੀ ਦਰਸ਼ਕਾਂ ਨੂੰ ਦਈਏ ਵੀ ਬਰਾਤ ਦੇ ਵਿੱਚ ਜਿਵੇਂ ਆਪਾਂ ਤੁਸੀਂ ਘੋੜੀ, ਇਕੱਲੀ ਘੋੜੀ ਪ੍ਰੋਵਾਈਡ ਕਰਾਉਣੇ ਆ ਕਿ ਉਹਦੇ ਨਾਲ ਨਾਲ ਤੁਹਾਡੇ ਕੋਲ ਹੋਰ ਵੀ ਤੁਸੀਂ ਜਿਹੜੀ ਕੋਈ ਚੀਜ਼ ਪ੍ਰੋਵਾਈਡ ਕਰਵਾਉਣੇ ਆ ਕੀ?
ਅਸੀਂ ਉਹਦੇ ਨਾਲ ਜਿਵੇਂ ਘੋੜੀ ਦੇ ਨਾਲ ਜਿਵੇਂ ਨਾਲ ਸਮਾਨ ਹੁੰਦਾ ਲਾਈਟਾਂ ਦਾ, ਬੈਂਡ ਦਾ, ਢੋਲ ਵਗੈਰਾ, ਜੋ ਵੀ ਮਤਲਬ ਕਿ ਕਸਟਮਰ ਜਿਸ ਤਰ੍ਹਾਂ ਡਿਮਾਂਡ ਕਰਦਾ ਉਸ ਤਰ੍ਹਾਂ ਉਹਦੀ ਸਰਵਿਸ ਪ੍ਰੋਵਾਈਡ ਕਰੀਦੀ ਹੈ।
ਜਿਵੇਂ ਵੀ ਡਿਮਾਂਡ ਕਰਦੇ। ਠੀਕ ਹੈ ਠੀਕ ਹੈ। ਮਤਲਬ ਕਿ ਉਹ ਤੁਹਾਡਾ ਸਾਰਾ ਬਣਿਆ ਤਣਿਆ ਸੈੱਟ ਹੀ ਹੁੰਦਾ, ਉਹ ਤੁਸੀਂ ਪੂਰੇ ਦਾ ਪੂਰਾ ਹੀ।
ਸੈੱਟ ਵੀ ਹੁੰਦਾ, ਕੋਈ ਜ਼ਰੂਰੀ ਨਹੀਂ ਹੈ ਕਿ ਕਿਸੇ ਨੂੰ ਮੰਨ ਲਓ ਕਿ ਇਕੱਲੀ ਘੋੜੀ ਚਾਹੀਦੀ ਹੈ, 10 ਮਿੰਟ ਸ਼ੌਂਕ ਵਾਸਤੇ ਚਾਹੀਦੀ ਹੈ, ਕੋਈ ਸ਼ੂਟਿੰਗ ਵਾਸਤੇ ਚਾਹੀਦੀ ਹੈ, ਅੱਜ ਕੱਲ੍ਹ ਪ੍ਰੀ ਵੈਡਿੰਗ ਸ਼ੂਟਸ ਹੁੰਦੀਆਂ, ਉਹਦੇ ਵਾਸਤੇ ਘੋੜੀ ਚਾਹੀਦੀ ਹੈ, ਜੋ ਵੀ ਨੋਰਮਲ ਜਾਂ ਇੱਕ ਖਰਚਾ ਹੀ ਹੁੰਦਾ ਹੈ, ਕੋਈ ਉਸ ਤਰ੍ਹਾਂ ਦੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਵੀ ਆਪਾਂ ਕਹਿ ਸਕਦੇ ਹਾਂ ਵੀ ਜਿਹੋ ਜਿਹਾ ਬੰਦੇ ਨੂੰ ਲੋੜ ਹੈਗੀ ਹੈ, ਤੁਸੀਂ ਸਮਾਨ ਸਾਰਾ ਪ੍ਰੋਵਾਈਡ ਕਰ ਰਹੇ ਹੋ।
ਜਿਹੋ ਜਿਹਾ ਕਸਟਮਰ ਨੂੰ ਉਸ ਤਰ੍ਹਾਂ ਦੀ ਅਸੀਂ ਚੀਜ਼ ਪ੍ਰੋਵਾਈਡ
ਜੇ ਇਕੱਲੀ ਕਿਸੇ ਘੋੜੀ ਦੀ ਜ਼ਰੂਰਤ ਹੈ ਜਾਂ ਦੋ ਘੋੜੀਆਂ ਦੀ ਜ਼ਰੂਰਤ ਹੈ, ਉਹ ਵੀ ਦੇ ਸਕਦੇ ਆ। ਜੇ ਨਾਲ ਉਹਦੇ ਕੋਈ ਰਥ ਵਗੈਰਾ ਦੀ
ਹਾਂਜੀ, ਉਹ ਵੀ ਸਾਡੇ ਕੋਲ ਸਾਰਾ ਕੁਝ ਇੰਤਜ਼ਾਮ ਹੈਗਾ, ਆਪਣੇ ਬਣਾਏ ਹੋਏ ਆ।
ਬਣਾਏ ਹੋਏ ਆ।
ਹਾਂਜੀ।
ਜਿਵੇਂ ਅੱਜ ਕੱਲ੍ਹ ਆਪਾਂ ਮਤਲਬ ਕਿ ਇੱਕ ਟ੍ਰੈਂਡ ਜਿਹਾ ਚੱਲਿਆ ਹੋਇਆ ਵਿਆਹਾਂ ਦੇ ਵਿੱਚ, ਆਪਾਂ ਦੇਖਦੇ ਹਾਂ ਵੀ ਰਥ ਤੇ ਜਾਂ ਨਾਲ ਕਈ ਸਾਰੀਆਂ ਘੋੜੀਆਂ ਜਾਂ ਹੁਣ ਜਿਵੇਂ ਕਈ ਵਾਰੀ ਹਾਥੀ ਜਾਂ ਊਠ
ਉਹ ਵੀ ਸਾਰਾ ਕੁਝ ਨਾਲ ਕਰ ਦਈਦਾ।
ਉਹ ਵੀ ਕਰ ਦਿੰਦੇ ਹੋ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਫਿਰ ਜਿਵੇਂ ਹਾਥੀ ਜੇ ਕਿਸੇ ਨੂੰ ਮੰਨ ਲਓ ਚਾਹੀਦਾ ਹੋਵੇ ਵੀ ਆਪਾਂ ਹਾਥੀ ਲੈ ਕੇ ਜਾਣਾ ਵਿਆਹ ਤੇ?
ਦੇਖੋ ਜੀ, ਇਹ ਤਾਂ ਬਜਟ ਹਰ ਪਾਰਟੀ ਦਾ ਆਪਣਾ ਆਪਣਾ ਹੁੰਦਾ ਹੈਗਾ।
ਠੀਕ ਹੈ।
ਜ਼ਰੂਰੀ ਨਹੀਂ ਹੈ ਕਿ ਹਰੇਕ ਬੰਦਾ ਹਾਥੀ ਕਰਦਾ ਹੈ, ਕੋਈ ਘੋੜੀ ਕਰਦਾ ਹੈ, ਕੋਈ ਨਹੀਂ ਵੀ ਕਰਦਾ, ਉਹ ਉਹਨਾਂ ਦੀ ਮਰਜ਼ੀ ਹੋਏਗੀ।
ਉਹਨਾਂ ਦੀ ਮਰਜ਼ੀ ਹੈ।
ਕੋਈ ਸਾਡੇ ਵੱਲੋਂ ਕੋਈ ਉਸ ਤਰ੍ਹਾਂ ਦਾ ਨਹੀਂ ਹੁੰਦਾ ਕਿ ਜਿਸ ਤਰ੍ਹਾਂ ਗਾਹਕ ਦੀ ਡਿਮਾਂਡ ਹੁੰਦੀ ਹੈ, ਕਸਟਮਰ ਦੀ ਡਿਮਾਂਡ ਹੁੰਦੀ ਹੈ, ਉਸ ਤਰ੍ਹਾਂ ਅਸੀਂ ਸਰਵਿਸ ਪ੍ਰੋਵਾਈਡ ਕਰੀਦੀ ਹੈ।
ਕਰਵਾ ਦਈਦੀ ਹੈ।
ਹਾਂਜੀ, ਹਾਂਜੀ।
ਦਰਸ਼ਕੋ, ਘੋੜਾ ਤੁਹਾਨੂੰ ਦਿਖਾਤਾ ਹੈ, ਘੱਲਾਂ ਵਾਲੇ ਚੇਤਕ ਘੋੜੇ ਦਾ ਇਹ ਜਿਹੜਾ ਬੱਚਾ ਬਾਈ ਜੀ ਹੁਣਾਂ ਦੇ ਕੋਲੇ, ਬਿਲਕੁਲ ਸਪੌਟਲੈਸ ਹੈ, ਬਹੁਤ ਚੰਗਾ ਸੋਹਣਾ ਤੇ ਮਜ਼ਬੂਤ ਘੋੜਾ ਹੈ। ਬਾਕੀ ਤੁਸੀਂ ਦੇਖ ਕੇ ਆਪ ਹੀ ਦੱਸਣਾ ਹੈ। ਤੇ ਜਿਹੜੀ ਵੱਡੀ ਗੱਲ ਹੈ ਇਹਦੇ ਵਿੱਚ ਫੀਸ ਹੈ ਜਿਹੜੀ ਬਾਈ ਹੁਣਾਂ ਨੇ ਬਹੁਤ ਹੀ ਨਾਰਮਲ, ਆਮ ਬੰਦੇ ਦੀ ਪਹੁੰਚ ਦੇ ਵਿੱਚ ਆਉਣ ਵਾਲੀ ਫੀਸ ਰੱਖੀ ਹੈ। ਘੋੜੇ ਦੀ ਸਟੱਡ ਸਰਵਿਸ ਲੈਣੀ ਹੈ ਤਾਂ ਉਹ ਵੀ ਬਾਈ ਹੁਣਾਂ ਦੇ ਨਾਲ ਸੰਪਰਕ ਜ਼ਰੂਰ ਕਰਿਓ। ਤੇ ਜੇ ਕਿਸੇ ਸੱਜਣ ਮਿੱਤਰ ਨੇ ਆਪਦੇ ਵਿਆਹ ਦੇ ਵਿੱਚ ਮਤਲਬ ਕਿ ਜਿਹੜੀ ਘੋੜੀਆਂ ਬਰਾਤ ਸਮੇਂ ਆਪਾਂ ਲੋੜ ਹੁੰਦੀ ਹੈ, ਤਾਂ ਉਹ ਵੀ ਤੁਸੀਂ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਕਾਫੀ ਟ੍ਰੈਂਡ ਹੈਗਾ, ਬਰਾਤ ਜਿਹੜੀ ਘੋੜੇ ਘੋੜੀਆਂ ਤੇ ਚੜ੍ਹਦੀ ਹੈ ਜਾਂ ਕੋਈ ਊਠ ਹਾਥੀ ਵਗੈਰਾ ਇਦਾਂ ਦਾ ਜਿਹੜਾ ਹੈਗਾ ਟ੍ਰੈਂਡ ਚੱਲਦਾ। ਜੇ ਕਿਸੇ ਸੱਜਣ ਨੇ ਉਹ ਜਿਹਾ ਕੋਈ ਸ਼ੌਂਕ ਪਾਲਣਾ ਤਾਂ ਉਹ ਵੀ ਬਾਈ ਹੁਣਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਬਾਕੀ ਘੋੜਾ ਬਹੁਤ ਚੰਗਾ ਘੋੜਾ ਹੈ, ਵਧੀਆ ਘੋੜਾ, ਬੱਚੇ ਇਹਦੇ ਚੰਗੇ ਆ। ਰਿਜ਼ਲਟ ਬਾਈ ਹੁਣਾਂ ਨੇ ਦੱਸਿਆ ਵੀ ਬਹੁਤ ਵਧੀਆ ਆ। ਰਿਜ਼ਲਟ ਇੱਕ ਆਪਾਂ ਤੁਹਾਨੂੰ ਦਿਖਾਇਆ ਵੀ ਹੈ ਬੱਚਾ ਇਹਦਾ ਨਾਲ। ਤੇ ਆਮ ਬੰਦੇ ਦੀ ਪਹੁੰਚ ਵਾਲੀ ਫੀਸ ਹੈ। ਜ਼ਰੂਰ ਬਾਈ ਹੁਣਾਂ ਦੇ ਨਾਲ ਸੰਪਰਕ ਕਰਿਓ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਤੇ ਬਹੁਤ ਸੋਹਣਾ ਘੋੜਾ ਹੈ। ਐਡਰੈਸ ਹੈ ਜਿਹੜਾ ਬਾਈ ਹੁਣਾਂ ਨੇ ਤੁਹਾਨੂੰ ਦੱਸਤਾ, ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹੀ ਬਾਈ ਹੁਣੀ ਬੈਠੇ ਆ ਤੇ ਨੰਬਰ ਸਕਰੀਨ ਤੇ ਚੱਲਦਾ ਹੈ। ਜਿਹੜਾ ਵੀ ਸੱਜਣ ਕੋਈ ਆਪਣੀ ਘੋੜੀ ਮੇਟ ਕਰਵਾਉਣੀ ਹੈ ਜਾਂ ਕੋਈ ਹੋਰ ਤੁਸੀਂ ਸਰਵਿਸ ਬਾਈ ਹੁਣਾਂ ਤੋਂ ਲੈਣੀ ਹੈ, ਬਾਈ ਹੁਣਾਂ ਦੇ ਨਾਲ ਸੰਪਰਕ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ, ਅੱਗੇ ਆਪਦੇ ਸੱਜਣਾ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।